ਜਸਮਿੰਦਰ ਸਿੰਘ। ਪਰ ਅਸੀਂ ਆਹ ਜੋ ਵੀ ਪ੍ਰੋਗਰਾਮ ਕਰਦੇ ਹਾਂ, ਕਿਸੇ ਇੱਕ ਨਾਂ ਤੇ ਨਹੀਂ ਕਰਦੇ, ਅਸੀਂ ਸਾਰੀ ਸੰਗਤ ਇਕੱਠੇ ਹੋ ਕੇ ਕਰਦੇ ਹਾਂ।
ਕਿੱਥੇ ਠੰਡੇ ਮਿੱਠੇ ਜਲ ਦੀ ਸੇਵਾ ਕੀਤੀ ਜਾ ਰਹੀ ਹੈ, ਕਿਹੜੀ ਜਗ੍ਹਾ ਕੀਤੀ ਜਾ ਰਹੀ ਹੈ ਤੇ ਕਿੰਨੇ ਸਾਲਾਂ ਤੋਂ ਕਰ ਰਹੇ ਹੋ?
ਇਹ ਸਾਡਾ ਤੀਜਾ ਸਾਲ ਹੈ। ਪਹਿਲੇ ਅਸੀਂ 26 ਜਨਵਰੀ ਦੇ ਨਾਲ ਕਰਦੇ ਰਹੇ ਹਾਂ ਬਾਬਾ ਦੀਪ ਸਿੰਘ ਦੇ ਜਨਮ ਦਿਨ ਦਾ। ਤੇ ਹੁਣ ਅਸੀਂ ਦੋ ਪ੍ਰੋਗਰਾਮ ਆਰੰਭ ਤੇ ਸਾਲ 'ਚ ਦੋ ਪ੍ਰੋਗਰਾਮ ਕਰਦੇ ਹਾਂ।
ਭਾਈ, ਇਸ ਤਰ੍ਹਾਂ ਦੀ ਮਿਲਦੀ ਹੈ ਜੀ?
ਬਹੁਤ ਜ਼ਿਆਦਾ, ਹੱਦ ਨੂੰ ਜ਼ਿਆਦਾ।
ਦੇਖਿਆ ਜਾਏ ਯੂਥ ਨਸ਼ਿਆਂ ਵੱਲ ਜਾ ਰਿਹਾ, ਪਰ ਅੱਜ ਦੇਖੋ ਯੂਥ ਕਾਫੀ ਸੇਵਾ ਵੀ ਕਰ ਰਿਹਾ ਜੀ।
ਨਸ਼ੇ ਸਰਕਾਰ ਕਰਦੀ ਪਈ ਆ, ਯੂਥ ਕਰਨਾ ਨਹੀਂ ਚਾਹੁੰਦਾ। ਉਹ ਮਜਬੂਰ ਕਰਦੇ ਆ, ਆਪਣੇ ਕੋਲੋਂ ਫ੍ਰੀ ਖਵਾਉਂਦੇ ਆ ਨਸ਼ਿਆਂ ਦਾ ਲਾ ਕੇ, ਤੇ ਬਾਅਦ ਚ ਉਹਨਾਂ ਫਾਇਦਾ ਚੁੱਕਦੇ ਆ। ਉਹਦੇ ਨਾਲ ਸਾਰੇ ਅਪਰਾਧ ਹੁੰਦੇ ਪਏ ਆ।
ਸੰਸਥਾ ਹੈਗੀ ਹੈ ਕੋਈ ਕਿ?
ਅਜੇ ਰਜਿਸਟਰਡ ਨਹੀਂ ਕਰਾਈ, ਪਰ ਅਸੀਂ ਜਿਹੜੇ ਇੱਥੇ 6-7 ਜਣੇ ਖੜੇ ਆ, ਅਸੀਂ ਆਹੀ ਮੈਂਬਰ ਆ, ਕਿਤੇ ਉਗਰਾਹੀ ਨਹੀਂ ਕਰਦੇ।
ਅੱਛਾ ਜੀ।
ਅਸੀਂ ਜੋ ਸਾਡੀ ਆਪਣੀ ਸ਼ਰਧਾ ਹੁੰਦੀ, ਅਸੀਂ ਪਾ ਕੇ ਤੇ ਆਪਣਾ ਪ੍ਰੋਗਰਾਮ ਕਰੀਦਾ। ਲੋਕਾਂ ਨੂੰ ਤਾਂ ਆਹੀ ਮੈਸੇਜ ਦਿਆਂਗੇ ਕਿ ਜਿੰਨੇ ਵੱਧ ਤੋਂ ਵੱਧ ਹੋ ਸਕਦਾ ਗਰੀਬਾਂ ਦੀ, ਜ਼ਰੂਰਤਮੰਦਾਂ ਦੀ ਸੇਵਾ ਕਰੋ। ਜ਼ਰੂਰੀ ਨਹੀਂ ਕਿ ਤੁਸੀਂ ਛਬੀਲ ਹੀ ਲਾਣੀ ਆ, ਕਿਸੇ ਗਰੀਬ ਬੱਚੇ ਨੂੰ ਪੜ੍ਹਾ ਸਕਦੇ ਜੇ, ਕਿਸੇ ਦਾ ਟੈਸਟ ਵਗੈਰਾ ਕਰਾ ਸਕਦੇ, ਕਿਸੇ ਨੂੰ ਮੈਡੀਸਨ ਲਿਆ ਕੇ ਦੇ ਸਕਦੇ ਜੇ, ਜੋ ਤੁਹਾਡੀ ਆਪਣੀ ਸ਼ਰਧਾ ਆ, ਪਰ ਕਿਸੇ ਦਾ ਗਰੀਬ ਦਾ ਭਲਾ ਜ਼ਰੂਰ ਕਰੋ।
ਆਪਣਾ?
ਮੇਰਾ ਨਾਮ ਮੋਨੂ ਸ਼ਰਮਾ।
ਕਿਹੜੀ ਜਗ੍ਹਾ ਤੇ ਅੱਜ ਤੁਹਾਡੇ ਵੱਲੋਂ ਠੰਡੇ ਮਿੱਠੇ?
ਸਾਡੇ ਮੁਸਤਾਬਾਦ ਮੇਨ ਰੋਡ ਤੇ ਆਪਾਂ ਛਬੀਲ ਦਾ ਲੰਗਰ ਲਾਇਆ ਵਾ।
ਸਰ, ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਮਿਲਦੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੋ ਮੈਸੇਜ ਦੇਣੇ ਚਾਹੁੰਦੇ ਆ, ਗਰੀਬਾਂ ਦੀ ਮਦਦ ਕਰੋ ਤੇ ਠੰਡੇ ਮਿੱਠੇ ਜਲ ਲਾਓ, ਗਰਮੀ ਬਹੁਤ ਆ, ਠੰਡੇ ਮਿੱਠੇ ਜਲ ਵੰਡਿਆ ਕਰੋ।
ਦੇਖਿਆ ਤੁਹਾਡੇ ਵੱਲੋਂ ਕਾਫੀ ਦੇ ਸਮਾਜ ਸੇਵਕਾਂ ਦੇ ਵੀ ਕੰਮ ਵੀ ਕੀਤੇ, ਲੋੜਵੰਦਾਂ ਦੇ ਵੀ ਕੰਮ ਕੀਤੇ ਜਾਂਦੇ ਨੇ।
ਹਾਂਜੀ, ਹਾਂਜੀ।
ਕਿਸੇ ਚੀਜ਼ ਦੀ ਲੋੜ ਪੈਂਦੀ ਤੁਹਾਡੇ ਵੱਲੋਂ, ਤੁਹਾਡੀ ਸੰਸਥਾ ਵੱਲੋਂ ਕੀਤੇ ਜਾਂਦੇ?
ਹਾਂਜੀ, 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 ਕੀਤੇ ਜਾਂਦੇ ਜੀ। ਇਹ ਬਟਾਲਾ ਰੋਡ ਬਿਜਲੀ ਘਰ ਦੇ ਬਾਹਰ ਨੌਜਵਾਨ ਸੰਸਥਾ। ਜਾਗਰਣ ਨਹੀਂ ਸਾਡੇ ਕੋਲ ਮੇਲੇ ਕੀਤੇ ਜਾਂਦੇ।